ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਦੱਸਾਂਗੀ ਸਬਜ਼ੀਆਂ ਦੇ ਨਾਂ। ਐੜੇ ਕੰਨਾ, ਲੱਲੇ ਦੁਲੌਂਕੜ, ਆਲੂ। ਕਰੇਲਾ, ਕੱਕਾ ਰਾਰੇ ਲਾਵਾਂ ਲੱਲੇ ਕੰਨਾ, ਕਰੇਲਾ। ਪਾਲਕ, ਪੱਪੇ ਕੰਨਾ ਲੱਲਾ ਕੱਕਾ, ਪਾਲਕ। ਮਟਰ, ਮੰਮਾ ਟੈਂਕਾ ਰਾਰਾ, ਮਟਰ। ਟਮਾਟਰ, ਟੈਂਕਾ ਮੰਮੇ ਕੰਨਾ ਟੈਂਕਾ ਰਾਰਾ, ਟਮਾਟਰ। ਸ਼ਲਗਮ, ਸੱਸੇ ਦੇ ਪੈਰ 'ਚ ਬਿੰਦੀ, ਲੱਲਾ ਗੱਗਾ ਮੰਮਾ, ਸ਼ਲਗਮ। ਖੀਰਾ, ਖੱਖੇ ਬਿਹਾਰੀ ਰਾਰੇ ਕੰਨਾ, ਖੀਰਾ। ਮੂਲੀ, ਮੰਮਾ ਥੱਲੇ ਦੁਲੌਂਕੜ ਲੱਲੇ ਬਿਹਾਰੀ, ਮੂਲੀ। ਗਾਜਰ, ਗੱਗੇ ਕੰਨਾ ਜੱਜਾ ਰਾਰਾ, ਗਾਜਰ। ਸਾਗ, ਸੱਸੇ ਕੰਨਾ ਗੱਗਾ, ਸਾਗ। ਅਦਰਕ, ਐੜਾ ਦੱਦਾ ਰਾਰਾ ਕੱਕਾ, ਅਦਰਕ। ਗੋਭੀ, ਗੱਗੇ ਹੋੜਾ ਭੱਬੇ ਬਿਹਾਰੀ, ਗੋਭੀ। ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ।